ਕੀ ਨਾਂ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੀਰ ਸਿੰਘ ਸਾਬਕਾ ਸਰਪੰਚ ਪਿੰਡ ਫੱਤਾ ਕੁੱਲਾ, ਡਿਸਟ੍ਰਿਕਟ ਹੁਸ਼ਿਆਰਪੁਰ। ਅਸੀਂ 4 ਸਾਲ ਤੋਂ ਲਗਾਤਾਰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੀੜ ਬਾਬਾ ਬੁੱਢਾ ਸਾਹਿਬ ਜੀ ਫੱਤਾ ਵਿਖੇ ਗੰਨੇ ਦਾ ਰੋਹ ਦਾ ਲੰਗਰ ਚੱਲਦਾ ਹੈ। ਇੱਥੇ ਆਣ ਕੇ ਅਸੀਂ ਹੁਣ ਕੱਲ੍ਹ ਦੇ ਆਏ ਆ, ਅੱਜ ਤੋਂ ਸਵੇਰ ਤੋਂ ਚਾਲੂ ਕੀਤਾ ਹੈ। ਸਾਡੇ ਕੋਲ ਤਕਰੀਬਨ 200 ਕੁਇੰਟਲ ਗੰਨਾ ਵਾ। ਅਸੀਂ ਕੋਈ 2 ਦਿਨ ਚੱਲੇ, 3 ਦਿਨ ਚੱਲੇ, ਨਿਰੰਤਰ ਚਲਾਵਾਂਗੇ। ਅਸੀਂ ਪਿੰਡ ਫੱਤਾ ਕੁੱਲਾ, ਹੋਰ ਨਗਰ ਨਿਵਾਸੀ ਸਾਰੇ ਰਲ ਕੇ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆਉਂਦੇ ਆ। ਗੁਰੂ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ, ਬੀੜ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਆਣ ਕੇ ਲੰਗਰ ਚੱਲਦੇ ਆ ਰੋਹ ਦੇ, ਸੰਗਤਾਂ ਛਕਦੀਆਂ ਨੇ ਤੇ ਅਸੀਂ ਬੜੇ ਹੀ ਸੰਗਤਾਂ ਦਾ ਧੰਨਵਾਦ ਕਰਦੇ ਆ ਜਿਹੜਾ ਸਾਨੂੰ ਸੇਵਾ ਕਰਨ ਦਾ ਮੌਕਾ ਦਿੰਦੇ ਨੇ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਮਿਹਰ ਭਰਿਆ ਹੱਥ ਰੱਖਣ ਸਾਰੀਆਂ ਸੰਗਤਾਂ ਦੇ ਉੱਤੇ। ਜੋ ਵੀ ਆਣ ਕੇ ਇੱਥੇ ਸੇਵਾ ਕਰਦਾ, ਉਹ ਮਨੋਭਾਵਨਾ ਪੂਰੀਆਂ ਹੁੰਦੀਆਂ ਨੇ ਤੇ ਮਹਾਰਾਜ ਬਾਬਾ ਬੁੱਢਾ ਸਾਹਿਬ ਜੀ ਚੜ੍ਹਦੀਆਂ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।